ਕੀ ਨਾਮ ਹੈ ਤੁਹਾਡਾ ਜੀ?
ਬੁੱਧਰਾਮ ਜੀ।
ਕਿੱਥੇ ਰਹਿੰਦੇ ਹੋ ਤੁਸੀਂ?
ਆਪਣੇ ਢਿੱਲੋਂ ਮਹੱਲੇ 'ਚ, ਰਮਦਾਸ ਮੰਦਰ ਮੂਹਰੇ।
ਢਿੱਲੋਂ ਮੱਲਾ ਵਾਰਡ ਨੰਬਰ ਪੰਜ।
ਤੇ ਕੀ ਮਾਮਲਾ ਕੀ ਹੋਇਆ?
ਮਾਮਲਾ ਜੀ, ਬੜਾ ਮਕਾਨ ਮੀਂਹ ਪਿਆ ਰਿਹਾ, ਬਾਰਿਸ਼ ਹੋ ਰਹੀ ਥੀ। ਅਸੀਂ ਉੱਥੋਂ ਨਿਕਲ ਕੇ ਮੂਹਰੇ ਬੈਠ ਗਏ ਵੀ ਚਲੋ ਆਪਣਾ ਮੂਹਰੇ ਘੱਟ ਜਾਂਦਾ ਆ, ਵੀ ਸਾਨੂੰ ਇਹ ਨਹੀਂ ਪਤਾ ਸੀਗਾ ਵੀ ਇਹਨੇ ਗਿਰ ਜਾਣਾ ਆ। ਤੇ ਅਸੀਂ ਫਿਰ ਜਦ ਇਹ ਦੇਖਿਆ ਵੀ ਮਤਲਬ ਦੋ ਵਜੇ ਇਹ ਗਿਰ ਗਿਆ ਤਾ, ਫਿਰ ਅਸੀਂ ਭੱਜ ਕੇ ਫਿਰ ਇੱਥੇ ਵਿਹੜੇ 'ਚ ਆ ਗਏ ਅੰਦਰ।
ਇਹ ਰਾਤ ਨੂੰ ਗਿਰਿਆ?
ਨਾ, ਦਿਨੇ। ਇਹਦੇ ਕਾਰਨ ਤੇ ਫਿਰ ਅਸੀਂ ਅੰਦਰ ਵੜੇ, ਅੰਦਰ ਵੀ ਸਾਰਾ ਚੋ ਰਿਹਾ ਤਾ।
ਤੇ ਕਿੰਨ
ਚੋਣ ਦੇ ਕਾਰਨ ਫਿਰ ਅਸੀਂ ਮਤਲਬ ਆਪਣਾ ਧਰਮਸ਼ਾਲਾ 'ਚ ਭੱਜੇ ਉੱਧਰ ਨੂੰ ਚਾਬੀ ਲੈਣ।
ਪਰਿਵਾਰ ਦੇ ਵਿੱਚ ਕੌਣ ਕੌਣ?
ਪਰਿਵਾਰ 'ਚ ਇੱਕ ਮੇਰੀ ਬੇਟੀ ਹੈ, ਇੱਕ ਜਾਂ ਮੈਂ ਬਾਪ ਉਹਦਾ।
ਜਦੋਂ ਗਿਰਿਆ ਉਸ ਟਾਈਮ ਤੁਸੀਂ ਉੱਥੇ ਹੀ ਸੀਗੇ?
ਦੋਨੋਂ ਬੈਠੇ ਸੀਗੇ ਅਸੀਂ।
ਬਚਾ ਰਹਿ ਗਿਆ, ਕੋਈ ਸੱਟਾਂ ਤਾਂ ਨਹੀਂ ਵੱਜੀਆਂ?
ਅਬ ਉਹਨੇ ਬਚਾਅ ਹੋ ਗਿਆ ਜੀ ਸਾਡਾ।
ਹੂੰ।
ਸਮਾਨ ਦਾ ਕਿੰਨਾ ਕੁ ਨੁਕਸਾਨ ਹੋਇਆ?
ਬਾਅਦ ਤਾਂ ਜਿਹੜਾ ਹੈਗਾ ਜੀ, ਜਿਹੜਾ ਸਾਰਾ ਕੁਝ ਹੋ ਗਿਆ ਅੰਦਰ, ਜਿਹੜਾ ਹੋਣਾ ਸੀ ਗੱਲਾਂ ਗੁੱਲਾਂ ਜੋ ਹੋਣਾ
ਭਿੱਜ ਗਿਆ ਸਾਰਾ।
ਜੋ ਵੀ ਸਾਰੇ।
ਕੀ ਕੰਮ ਕੀ ਕਰਦੇ ਹੋ ਤੁਸੀਂ?
ਮੈਂ ਕਰਦਾ ਜੀ ਦਿਹਾੜੀ ਜੋਤਾ ਮਿਸਤਰੀਆਂ ਨਾਲ, ਕਦੇ ਮਿਲ ਗਈ, ਕਦੇ ਨਾ ਮਿਲ ਗਈ।
ਹੂੰ। ਹੁਣ ਸਮਾਨ ਸਾਰਾ ਭਿੱਜ ਗਿਆ, ਰੋਟੀ ਪਾਣੀ ਦਾ ਕਿਵੇਂ ਚੱਲਦਾ?
ਰੋਟੀ ਪਾਣੀ ਦਾ ਹੁਣ ਆਪਣਾ ਮਾੜਾ ਮੋਟਾ ਕੱਢ ਲਿਆ ਸੀਗਾ ਸਮਾਨ, ਮੰਨ ਲਓ ਉਹ ਆਪਣਾ ਉੱਧਰ ਪਿਆ ਅੰਦਰ ਰੱਖਿਆ ਧਰਮਸ਼ਾਲਾ 'ਚ, ਉਹਦੇ ਮਾੜਾ ਮੋਟੀ ਖਾ ਲਈ ਤੇ ਦੋ ਚਾਰ ਰੋਟੀਆਂ ਜਿਹੋ ਜਿਹੀ ਮਿਲਦੀ ਖਾ ਲੈਂਦੇ ਆਪਣੇ।
ਮੁਹੱਲਾ ਵਾਸੀ ਕਰ ਰਹੇ ਨੇ ਹੈਲਪ?
ਹਾਂ, ਇਹ ਤਾਂ ਹੁਣ ਉਹ ਆਹ ਕਰ ਲੈਣਾ ਤਾਂ ਵਿਚਾਰੇ ਰਾਤ ਵੀ ਲੈ ਗਏ ਪਕਾ ਕੇ ਰੋਟੀ।
ਕੋਈ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੂੰ ਅਹ, ਦੱਸਿਆ ਇਹਦੇ ਬਾਰੇ?
ਅਜੇ ਕੋਈ ਨਹੀਂ ਆਪਾਂ ਦੱਸਿਆ ਕਿਸੇ ਨੂੰ।
ਹੂੰ।
ਇਹ ਤੁਸੀਂ ਆ ਵੀਰੇ ਜਿਹੜੇ ਆ ਗਿਆ ਮਦਦ ਕਰਨ ਵਾਲੇ, ਮੈਂ ਤਾਂ ਇਹੀ ਕਹਿੰਦਾ ਵੀ ਸਾਡੇ ਜਾਣੀ ਕਿ ਮਦਦ ਸਾਡੀ ਹੁਣ ਸੁਣਨੀ ਚਾਹੀਦੀ ਹੈ ਸਰਕਾਰ ਨੂੰ।
ਹੂੰ। ਕੱਚੇ ਮਕਾਨਾਂ ਲਈ ਫਾਰਮ ਭਰੇ ਜਾਂਦੇ ਨੇ ਤੇ ਤੁਸੀਂ ਭਰੇ ਸੀਗੇ?
ਹਾਂ, ਨਹੀਂ, ਮੇਰੇ ਘਰ ਵਾਲੀ ਨੇ ਭਰੇ ਸੀਗੇ, ਇਹਦੀ ਮਾਂ ਨੇ, ਕੁੜੀ ਨੇ।
ਹੂੰ।
ਮਤਲਬ ਜਦ ਤੋਂ ਇਹ ਚਲੇ ਗਈ ਆ, ਮਤਲਬ ਉਹ ਡੈਥ ਹੋ ਗਈ ਨਾ, ਉਹਦੇ ਕਾਰਨ ਫਿਰ ਉਹ ਕਹਿੰਦੇ ਵੀ ਜੇ ਤੱਕ ਜਗ੍ਹਾ ਤੇਰੇ ਨਾਂ ਹੋ ਗਈ ਤਾਂ ਤੇਰੇ ਨਾਂ ਤੇ ਫਾਰਮ ਭਰ ਦੇਣਗੇ।
ਉਹਦੀ ਮੌਤ।
ਕੀ ਮੰਗ ਕੀ ਕਰਦੇ ਹੋ?
ਮੰਗ ਆਪਾਂ ਇਹ ਕਰਦਾ ਜੀ, ਮੇਰਾ ਤਾਂ ਮਤਲਬ ਮਕਾਨ ਬਣਨਾ ਚਾਹੀਦਾ, ਮੈਨੂੰ ਹੋਰ ਕੁਛ ਨਹੀਂ ਚਾਹੀਦਾ।
ਹੁਣ ਕਿੱਥੇ ਰਹਿ ਰਹੇ ਹੋ ਤੁਸੀਂ?
ਧਰਮਸ਼ਾਲਾ 'ਚ ਰਹਿ ਰਹੇ ਜੀ, ਰਮਦਾਸ ਮੰਦਰ।
ਥੱਲੇ।
ਕਿੰਨੇ ਦਿਨਾਂ ਤੋਂ ਰਹਿ ਰਹੇ?
ਮਤਲਬ ਪਰਸੋਂ ਦੇ ਬੜੇ ਉੱਧਰ ਨੂੰ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਹਿੰਦਰ ਕੌਰ ਹੈ।
ਆ ਕਿਹੜਾ ਮਹੱਲਾ ਤੁਹਾਡਾ?
ਆ ਬਾਲਮੀਕ ਕੋਲ ਢਿੱਲੋਂ ਮਹੱਲਾ ਸਾਡਾ।
ਆ ਕੀ ਅਹ, ਮਾਮਲਾ ਕੀ ਹੋਇਆ ਵਾ? ਕੀ ਗੱਲਬਾਤ ਕੀ ਹੋਈ ਹੈ?
ਗੱਲਬਾਤ ਉਹ ਮੀਂਹ ਨਾਲ ਹੋਇਆ ਹੋਇਆ ਜੀ ਸਾਰਾ।
ਹੂੰ।
ਜਿੰਨਾ ਹੁਣ ਮੀਂਹ ਪਿਆ, ਸਾਰਾ ਅੰਦਰੇ ਪਿਆ ਵਾ, ਗਿਰ ਗਿਆ ਤਾਂ ਨਾਲ ਛੱਤਾਂ ਕੱਚੀਆਂ ਨੇ।
ਹੂੰ।
ਬਸ ਅਸੀਂ ਤਾਂ ਕੁਛ ਨਹੀਂ ਕਰ ਸਕਦੇ, ਅਸੀਂ ਤੁਹਾਡਾ ਤਾਂ ਮਕਾਨ ਕਿਹਾ ਪਿਆ ਵਾ, ਤੁਸੀਂ ਮਦਦ ਕਰ ਲਓ ਇਹ ਘਰ।
ਹੂੰ। ਬੀਬੀ, ਕਦੋਂ ਦਾ ਮਕਾਨ ਬਣਿਆ ਹੋਇਆ ਇਹ ਬਾਜ਼ਾਰ?
ਮਕਾਨ ਬਣੇ ਤਾਂ ਵੀਹ ਪੱਚੀ ਕੁ ਸਾਲ ਹੋਏ ਸੀਗੇ ਵੀਰੇ।
ਹੂੰ।
ਪੰਜ ਸਾਲ ਮੇਰੇ ਮੁੰਡੇ ਨੂੰ ਹੋ ਗਏ, ਛੇ ਛੇਵਾਂ ਸਾਲ ਲੱਗਿਆ ਹੋਇਆ ਉਹਨੂੰ ਮਰੇ ਨੂੰ।
ਤੁਹਾਡੀ ਉਮਰ ਕਿੰਨੀ ਹੈ ਜੀ?
ਮੇਰੀ ਉਮਰ ਹੈਗੀ ਅੱਸੀ ਕੁ ਸਾਲ ਦੀ।
ਹੂੰ।
ਹਾਂਜੀ।
ਤੇ ਪਰਿਵਾਰ ਦੇ ਵਿੱਚ ਕੌਣ ਕੌਣ?
ਪਰਿਵਾਰ ਦੇ ਵਿੱਚ ਇੱਕ ਮੇਰੀ ਨੂੰਹ ਆ, ਇੱਕ ਮੇਰਾ ਪੋਤਾ ਵਾ ਤੇ ਉਹ ਹਜੇ ਪੜ੍ਹਦਾ, ਪੋਤੀ ਆ, ਮੈਂ, ਚਾਰ ਜਣੇ ਅਸੀਂ।
ਘਰ ਦਾ ਗੁਜ਼ਾਰਾ ਕਿਵੇਂ ਕਰਦੇ ਹੋ?
ਘਰ ਦਾ ਗੁਜ਼ਾਰਾ ਜੀ ਅਸੀਂ ਜੱਟਾਂ ਦੇ ਕੰਮ ਕਰਦੇ ਆ, ਜਾਵਾ ਰੋਡ ਤੇ ਜਾ ਕੇ ਤੇ ਅਸੀਂ ਉਹ ਪੋਚੇ ਪਾਚੇ ਲਾ ਕੇ ਕੰਮ ਕਰਦੇ ਆ।
ਹੂੰ।
ਉਹ ਜਿਹੜਾ ਮਾੜਾ ਮੋਟਾ ਜਿਹਾ ਜਿਹਾ ਆਉਂਦਾ ਹੋ ਜਾਂ ਖਾ ਪੀ ਲਈਦਾ ਜਿਹਾ ਜਿਹਾ, ਬਸ ਤੁਹਾਨੂੰ ਪਤਾ ਹੀ ਹੈ।
ਹੂੰ। ਇਹ ਫਿਰ ਅਹ, ਜਿਹੜੀਆਂ ਤੇੜਾਂ ਪਈਆਂ ਨੇ, ਇਹ ਮੀਂਹ ਕਾਰਨ ਪਈਆਂ?
ਹਾਂਜੀ, ਮੀਂਹ ਕਰਨਾ ਮੀਂਹ ਕਰਨੇ ਹੋਇਆ ਹੋਇਆ ਸਾਰਾ ਕੁਛ।
ਹੂੰ। ਹੂੰ। ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਜਾਂ ਸਾਡਾ ਮਕਾਨ ਬਣ ਜਾਵੇ, ਸਾਨੂੰ ਮੰਗ ਤਾਂ ਕੀ ਲੋੜ ਪਈ ਹੋਈ ਆ। ਮੰਗ ਸਾਡਾ ਇਹੀ ਮੰਗ ਆ ਵੀ ਸਾਡਾ ਮਕਾਨ ਬਣ ਜਾਵੇ। ਹਾਂ।
ਕੱਚੇ ਮਕਾਨਾਂ ਵਾਲੇ ਤੁਸੀਂ ਫਾਰਮ ਭਰਵਾਏ ਸੀ?
ਹਾਂਜੀ, ਭਰਾਏ ਹੋਏ ਨੇ ਉਹ ਸਾਡੇ, ਕੋਈ ਸਾਨੂੰ ਹੋਈ- ਹੋਈ- ਕੋਈ ਹੱਲ ਨਹੀਂ ਬਣਦਾ ਉਹਨਾਂ ਦਾ। ਦਿੰਦਾ ਕਹਿ ਦਿੰਦੇ ਨੇ ਦੋ ਮਹੀਨੇ, ਦੋ ਮਹੀਨੇ, ਸਾਲ ਹੋ ਗਿਆ, ਦੋ ਮਹੀਨੇ, ਦੋ ਮਹੀਨੇ।
ਲਾਰੇ ਲਾਈ ਜਾਂਦੇ ਨੇ।
ਲਾਰੇ ਲਾਈ ਜਾਂਦੇ ਨੇ।
ਠੀਕ ਹੈ।
ਹਾਂਜੀ, ਹੁਣ ਸਾਡੀ ਕੋਈ ਮੰਗ ਨਹੀਂ, ਸਾਡਾ ਮਕਾਨ ਬਣ ਜਾਵੇ।
ਠੀਕ ਹੈ।
ਹਾਂਜੀ।
ਕੀ ਨਾਮ ਕੀ ਹੈ ਜੀ ਤੁਹਾਡਾ?
ਭਜਨ ਸਿੰਘ ਕਾਮੜ।
ਅਹ ਕੀ ਮਾਮਲਾ ਹੋਇਆ ਜੀ?
ਇਹ ਤੁਹਾਡੇ ਮਾਮਲਾ ਸਾਹਮਣੇ ਹੀ ਆ। ਮਕਾਨ ਵਿੱਚ ਕਿੰਨੇ ਦਿਨ ਤੋਂ ਲਗਾਤਾਰ ਮੀਂਹ ਪੈ ਰਿਹਾ, ਹਟ ਨਹੀਂ ਦਿਨ ਪਰ ਰਾਤ, ਮਹੀਨਾ ਹੀ ਹੋ ਗਿਆ ਹੁਣ ਤਾਂ ਲਗਾਤਾਰ, ਜਾਣੀ ਅੜਤਾਲੀ ਘੰਟੇ ਹੋਏ, ਲਗਾਤਾਰ ਅੜਤਾਲੀ ਘੰਟੇ ਹੋ ਗਏ ਮੀਂਹ ਪੈ ਰਿਹਾ। ਤੇ ਪਰਸੋਂ ਇਹਨਾਂ ਦਾ ਤੇ ਕੰਧ ਗਿਰ ਗਈ, ਸਾਰਾ ਮਕਾਨ ਗਿਰਨੇ ਵਾਲਾ, ਅੰਦਰ ਪਾਣੀ ਬੜੇ ਬੜਿਆ ਚੋਂਦਾ ਵਾ, ਬਿਜਲੀ ਦਾ ਕਰੰਟ ਆ ਕੰਧਾਂ ਦੇ ਵਿੱਚ ਆਇਆ ਹੈ। ਸੁਣ ਲਓ ਮੇਰੀ ਗੱਲ, ਇਹ ਵਿਚਾਰੇ ਆ ਧਰਮਸ਼ਾਲਾ ਨਾਲ ਰਵਿਦਾਸ ਧਰਮਸ਼ਾਲਾ, ਉੱਥੇ ਬੈਠੇ ਨੇ ਤੇ ਲੋਕ ਵਿਚਾਰੇ ਮਾੜਾ ਮੋਟਾ ਖਾਣ ਪੀਣ ਨੂੰ ਦਿੰਦੇ ਨੇ, ਕਿਉਂਕਿ ਗੱਲ ਆ ਕੋਈ ਸ- ਸਰਕਾਰ ਨੂੰ ਚਾਹੀਦਾ, ਫੌਰੀ ਚਾਹੀਦਾ ਐਕਸ਼ਨ ਲੈਣਾ ਸਰਕਾਰ ਨੂੰ ਵੀ ਇਹਨਾਂ ਦੀ ਮਦਦ ਕਰੇ। ਇਹ ਵਿਚਾਰੇ ਅੰਦਰ ਵੜਦੇ ਜੋਗੇ ਹੋ ਬਣਨ ਜੋਗੇ ਹੋ ਜਾਣ, ਇਹਨੂੰ ਉਹਨਾਂ ਨੂੰ ਸਰਕਾਰ ਮਦਦ ਕਰੇ ਕੋਈ ਮਾੜਾ ਮੋਟਾ ਕੋਠਾ ਮਕਾਨ ਪਾਉਣ ਦੀ। ਸਰਕਾਰ ਨੂੰ ਅਸੀਂ ਤਾਂ ਅਪੀਲ ਕਰਦੇ ਹਾਂ, ਇਹੀ ਕਹਿ ਹੀ ਸਕਦੇ ਹਾਂ, ਕਿਉਂਕਿ ਅੱਜ ਸਾਰੇ ਪੰਜਾਬ ਦਾ ਹਲ- ਹਾਲਾਤ ਨੇ ਜਿਹੜੇ ਬੜੇ ਮਾੜੇ ਨੇ, ਹੜ੍ਹ ਦੀ ਪੋਜੀਸ਼ਨ ਬਣੀ ਹੋਈ ਆ, ਬਹੁਤ ਜ਼ਿਆਦਾ ਪਾਣੀ, ਇੱਕ ਹਜ਼ਾਰ ਸਾਢੇ ਇੱਕ ਹਜ਼ਾਰ ਪੰਜਾਹ ਦੇ ਕਰੀਬ ਜਿਹੜੇ ਪਿੰਡ ਨੇ ਡੁੱਬੇ ਪਏ ਨੇ, ਬੜੀ ਪੋਜੀਸ਼ਨ ਮਾੜੀ ਆ। ਜਿੱਥੇ ਹੋਰ ਐਨ ਆਰ ਆਈ ਤੇ ਸਾਡੇ ਉਹ ਵੱਡੇ ਵੱਡੇ ਜਿਹੜੇ ਅਮ, ਤੇਰੇ ਉਹ ਨੇ ਗਾਇਕਾਰ, ਵੱਡੇ ਵੱਡੇ ਗਾਇਕਾਰ, ਵੱਡੇ ਵੱਡੇ ਸਰਮਾਏਦਾਰ ਲੋਕਾਂ ਦੀ ਮਦਦ ਕਰਦੇ ਨੇ, ਇਹਦੀ ਵੀ ਕੋਈ ਬਾਂਹ ਫੜੇ, ਇਹਦੀ ਵੀ ਮਦਦ ਕਰੇ। ਅਸੀਂ ਐਸਡੀਐਮ ਸਾਹਿਬ ਨੂੰ ਇਹ ਅਪੀਲ ਕਰਦੇ ਹਾਂ, ਸਰਕਾਰ ਨੂੰ ਜ਼ਿੰਮੇਵਾਰ ਆ, ਉਹਦੀ ਜ਼ਿੰਮੇਵਾਰ ਬਣਦੀ ਆ ਵੀ ਫੌਰੀ ਤੌਰ ਤੇ ਆ ਕੇ ਇਹਨਾਂ ਦੀ ਮ- ਇਹਨਾਂ ਦੀ ਮਦਦ ਸਾਰ ਲੈਣ, ਇਹਨਾਂ ਦੀ ਖਬਰਸਾਰ ਲੈ ਕੇ ਇਹਨਾਂ ਦੀ ਮਦਦ ਪੂਰੀ ਇਹਨਾਂ ਦੀ ਮਦਦ ਕੀਤੀ ਜਾਵੇ।
ਇਹ ਅੰਕਲ ਕਦੋਂ ਢਹਿਆ ਜੀ ਮਕਾਨ?
ਇਹ ਅਹ, ਪਰਸੋਂ ਤੇ ਪਰਸੋਂ ਪਰਸੋਂ ਗਿਰਿਆ।
ਇਹ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਜੀ?
ਇਹ ਪਰਿਵਾਰ ਦੇ ਵਿੱਚ ਵਿਚਾਰਾ ਉਹ ਉਹ ਬਾਪ ਆ ਕੁੜੀ ਦਾ ਤੇ ਕੁੜੀ ਆ ਵਿਚਾਰੀ ਬ- ਹੈ ਵੀ, ਮਤਲਬ ਕਹਿਣ ਦਾ ਵਿਚਾਰੀ ਸਧਾਰਨ ਤੌਰ ਤੇ ਹੀ ਆ ਥੋੜੀ ਜਿਹੀ, ਹਲੇ ਵਿਆਹ ਕਰਨਾ ਵਾ ਇਹਦਾ।
ਤੇ ਉਸ ਕਰਕੇ ਵਿਚਾਰੇ ਦੋਏ ਜੀ ਨੇ ਇਹ। ਇਹਦਾ ਬਾਪ ਸੀ ਪਹਿਲਾਂ, ਉਹਦੀ ਮੌਤ ਹੋ ਗਈ ਸੀ, ਮਾਂ ਦੀ ਵੀ ਹੋ ਗਈ ਸੀ। ਬੜੀ ਮਾੜੀ ਪੋਜੀਸ਼ਨ, ਬਹੁਤ ਜ਼ਿਆਦਾ ਮਾੜੀ ਪੋਜੀਸ਼ਨ ਆ।
ਕੰਮਕਾਰ ਕੀ ਹੈਗਾ ਜੀ ਇਹਨਾਂ ਦਾ?
ਕੰਮਕਾਰ ਇਹ ਦਿਹਾੜੀ ਜੋਤਾ ਕਰਦਾ, ਦਿਹਾੜੀਆਂ ਜੋਤਾ ਕਾਹਦੀ, ਜਿਹੜਾ ਮੀਂਹ ਪਈ ਜਾਂਦਾ, ਦਿਹਾੜੀਆਂ ਮਿਲਦੀਆਂ ਨਹੀਂ ਹੈਗੀਆਂ। ਅੱਡੇ ਜਾਂਦਾ ਵਿਚਾਰਾ, ਲੇਬਰ ਅੱਡੇ ਜਾਂਦਾ, ਉੱਥੇ ਜਾਂਦਾ, ਰੋਟੀ ਪਾਣੀ ਲੈ ਜਾਂਦਾ ਰੁੱਖੀ ਮਿੱਸੀ, ਉੱਥੇ ਜਾ ਕੇ ਦੇਖਦਾ ਕੰਮ ਮਿਲ ਗਿਆ ਠੀਕ ਆ, ਨਹੀਂ ਘਰ ਨੂੰ ਮੁੜ ਆਉਂਦਾ। ਕੋਈ ਮਹੀਨੇ 'ਚ ਦੋ ਚਾਰ ਦਿਹਾੜੀਆਂ ਲੱਗ ਗਈਆਂ ਠੀਕ ਆ, ਨਹੀਂ ਕਿੱਥੇ ਗੁਜ਼ਾਰਾ ਹੁੰਦਾ ਇੰਨੀ ਮਹਿੰਗਾਈ ਦਾ ਜੋਗਾ, ਹੱਦ ਤੋਂ ਜ਼ਿਆਦਾ ਮਹਿੰਗਾਈ ਆ। ਕੋਈ ਆਟੇ ਦਾ ਰੇਟ ਦੇਖ ਲਓ, ਕੋਈ ਹੋਰ ਦੇਖ ਲਓ, ਸਾਰਾ ਕੁਝ ਦੇਣਾ ਹੁੰਦਾ ਕਰਨਾ।
ਇਹ ਫਿਰ ਮਹੱਲਾ ਵਾਸੀ ਕੋਈ ਹੈਲਪ ਕਰ ਰਹੇ?
ਕੋਈ ਮਾੜੀ ਮੋਟੀ ਜਿੰਨੇ ਕੁ ਜੋਗੀ ਮਹੱਲਾ ਵਾਸੀ ਕਰ ਦਿੰਦੇ ਨੇ, ਕੋਈ ਰੋਟੀ ਦੇ ਦੇ, ਕਿਸੇ ਨੇ ਹੋਰ ਦੇਤਾ, ਚਲੋ ਸਰਕਾਰ ਕਿਹਾ ਵੀ ਚਲੋ ਭਾਈ ਤੁਸੀਂ ਉਹਦੀ ਮਦਦ, ਥੋੜੀ ਹੈਲਪ ਜਿੰਨੇ ਕੁ ਜੋਗੇ ਹੈ ਕਰਦੇ ਨੇ ਮਹੱਲੇ ਵਾਲੇ।
ਜਿਹੜਾ ਇੱਕ ਸਾਈਡ ਤੇ ਮਕਾਨ ਆਹ ਕੋਠਾ ਪਿਆ ਹੋਇਆ, ਇਹ ਵੀ ਚੋਰ ਹੈ ਜੀ?
ਇਹ ਵੀ ਚੋਰਿਆ, ਅੰਦਰ ਵੜ ਕੇ ਦੇਖੋ ਜੀ, ਸਾਰਾ ਚੋਰਿਆ, ਦੇਖੋ ਤੁਹਾਡੇ ਸਾਹਮਣੇ ਹੀ ਆ। ਆ ਵਿੱਚ ਤੇ ਕੱਚੀਆਂ ਪਿੱਲੀਆਂ ਇੱਟਾਂ ਲੱਗੀਆਂ ਨੇ, ਵਿੱਚ ਦੂਈਆਂ ਇੱਟਾਂ ਲੱਗੀਆਂ ਨੇ। ਪਹਿਲਾਂ ਬਜ਼ੁਰਗਾਂ ਨੇ ਸੱਤਰ ਅੱਸੀ ਸਾਲ ਹੋ ਗਏ ਜਿਹੋ ਜਿਹਾ ਬਣਾਇਆ, ਉਹ ਵੀ ਵਿਚਾਰੇ ਟਾਈਮ ਕੱਟ ਗਏ, ਇਹ ਵੀ ਵਿਚਾਰੇ ਟਾਈਮ ਕੱਟ ਰਹੇ ਨੇ।
ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਕੋਈ ਸਰਕਾਰ ਜਿਹੜੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਸ਼ਹਿਰ ਦੇ ਵਿੱਚ ਬੜੇ ਪਲਾਟਾਂ ਵਾਲਿਆਂ ਨੂੰ ਮਿਲ ਗਈ, ਹੋਰ ਬੰਦਿਆਂ ਨੂੰ ਮਿਲ ਗਏ, ਤੇ ਡੇਢ ਲੱਖ ਰੁਪਏ ਮਿਲਦਾ, ਫੌਰੀ ਤੌਰ ਤੇ ਇਹਨਾਂ ਨੂੰ ਦਿੱਤਾ ਜਾਵੇ ਕਿ ਮਦਦ ਕੀਤੀ ਹੈ।
ਠੀਕ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।